ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਸ ਦਫ਼ਤਰ ਦੇ ਵਿੱਚ ਜਿਹੜੇ ਆਫੀਸ਼ੀਅਲ ਕੰਮ ਵੀ ਲੋਕਾਂ ਨੂੰ ਮਤਲਬ ਕਿ ਪੈਸੇ ਦੇ ਕੇ ਕਰਾਉਣੇ ਪੈਂਦੇ ਨੇ, ਔਰ ਉਸ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅਸੀਂ ਸਰਪ੍ਰਾਈਜ਼ ਰੇਡ ਜਿਹੜੀ ਹੈ ਆਪਣੇ ਮਾਨਯੋਗ ਚੀਫ ਡਾਇਰੈਕਟਰ ਪੰਜਾਬ ਵਿਜੀਲੈਂਸ ਬਿਊਰੋ ਉਹਨਾਂ ਵੱਲੋਂ, ਮਾਨਯੋਗ ਐਸਐਸਪੀ ਅੰਮ੍ਰਿਤਸਰ ਰੇਂਜ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸੀਗੇ, ਉਸ ਅਨੁਸਾਰ ਅਸੀਂ ਇੱਥੇ ਸਰਪ੍ਰਾਈਜ਼ ਰੇਡ ਕੀਤੀ ਹੈ। ਇੱਥੇ ਪਹੁੰਚ ਕੇ ਅਸੀਂ ਜੋ ਟਰੈਕ ਦੇ ਉੱਤੇ ਟੈਸਟ ਦੇਣ ਆਏ ਹੋਏ ਸੀਗੇ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ ਬਈ ਉਹ ਐਕਚੁਅਲ 'ਚ ਟਰੈਕ ਦੇ ਟੈਸਟ ਦੇਣ ਆਏ ਨੇ ਕਿ ਨਹੀਂ ਆਏ। ਇਸ ਤੋਂ ਇਲਾਵਾ ਇੱਥੇ ਕੋਈ ਬਹੁਤ ਜ਼ਿਆਦਾ ਹੈਵੀ ਰਸ਼ ਨਹੀਂ ਸੀਗਾ। ਟੋਟਲ 10 ਐਪਲੀਕੇਸ਼ਨ ਸੀਗੀਆਂ ਟਰੈਕ ਦੀਆਂ, ਜਿਨ੍ਹਾਂ 'ਚੋਂ ਪੰਜ ਸਾਡੇ ਆਉਣ ਤੋਂ ਪਹਿਲਾਂ ਟੈਸਟ ਦੇ ਕੇ ਜਾ ਚੁੱਕੇ ਸੀ, ਪੰਜ ਅਸੀਂ ਹਾਜ਼ਰ ਪਾਏ ਆ, ਉਹਨਾਂ ਕੋਲ ਪੁੱਛਿਆ ਔਰ ਟਰੈਕ ਉਹ ਦੇ ਰਹੇ ਸੀਗੇ। ਇਸ ਤੋਂ ਇਲਾਵਾ ਉਸ ਸੰਬੰਧੀ ਅਸੀਂ ਰਿਕਾਰਡ ਜਿਹੜਾ ਕੁਛ ਇਹਨਾਂ ਕੋਲੋਂ ਲਿਆ ਵਾ, ਉਹਦੇ ਅਸੀਂ ਪੁਣ ਛਾਣ ਕਰਾਂਗੇ ਬਕਾਇਦਾ, ਔਰ ਫਾਰਮਲ ਪੁੱਛਗਿੱਛ ਕਰਨ ਵਾਸਤੇ ਅਸੀਂ ਇੱਥੋਂ ਦੇ ਇੱਕ ਦੋ ਸਟਾਫ ਨੂੰ ਨਾਲ ਲੈ ਕੇ ਚੱਲੇ ਹਾਂ। ਔਰ ਇਹਦੇ 'ਚ ਕੁਛ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਅਜੇ ਵੀ ਅਸੀਂ ਕੁਛ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਕੋਈ ਕੰਕਰੀਟ ਗੱਲ ਮੈਂ ਤੁਹਾਡੇ ਸਾਹਮਣੇ ਨਹੀਂ ਕਰ ਸਕਦਾ। ਜਿਸ ਤਰ੍ਹਾਂ ਦੀ ਪੁੱਛਗਿੱਛ ਕਰਕੇ ਸਾਨੂੰ ਜੋ ਕੁਛ ਏਜੰਟਸ ਵੀ ਅਸੀਂ ਲੈ ਕੇ ਚੱਲੇ ਹਾਂ, ਵੀ ਸਾਡਾ ਬੇਸਿਕ ਏਮ ਇਹ ਹੈ ਵੀ ਪਠਾਨਕੋਟ ਦੇ ਲੋਕਾਂ ਨੂੰ ਜਿਹੜੇ ਆਰਟੀਆਈ ਦਫ਼ਤਰ ਨਾਲ ਕੰਮ ਪੈਂਦੇ ਨੇ, ਉਹ ਆਰਾਮ ਦੇ ਨਾਲ ਉਹਨਾਂ ਦੇ ਕੰਮ ਹੋ ਜਾਣ, ਬਿਨਾਂ ਕਿਸੇ ਖੱਜਲ ਖੁਆਰੀ ਦੇ ਹੋ ਜਾਣ ਔਰ ਉਹ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨ।
ਸਰ, ਡਿਪਾਰਟਮੈਂਟ ਲਈ ਕਿੰਨੇ ਲੋਕਾਂ ਨੂੰ ਲੈ ਕੇ ਜਾਇਆ ਗਿਆ?
ਪਾਰਡਨ?
ਉਹ ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ
ਕਿੰਨੇ ਲੋਕ ਲੈ
ਪੁੱਛ ਲਈ ਅਸੀਂ ਤਿੰਨ EMPLOYEES ਜਿਹੜੇ ਨੇ ਆਊਟਸੋਰਸਡ ਨੇ ਦਫ਼ਤਰ ਦੇ, ਉਹ ਲੈ ਕੇ ਜਾ ਰਹੇ ਹਾਂ ਔਰ ਦੋ ਤਿੰਨ ਏਜੰਟਸ ਜਿਹੜੇ।
ਸਰ, ਡਿਪਾਰਟਮੈਂਟ ਦੀ
ਪਹਿਲੇ ਵੀ ਸਰ, ਇਸ ਤੋਂ ਪਹਿਲੇ ਵੀ 2 ਮਹੀਨੇ ਪਹਿਲੇ ਵੀ ਰੇਡ ਹੋ ਚੁੱਕੀ ਹੈ ਵਿਜੀਲੈਂਸ।
ਅਸੀਂ ਇੱਥੇ ਲਾਸਟ ਰੇਡ ਕੀਤੀ ਸੀ ਜੀ 16 ਦਸੰਬਰ 2024 ਦੇ ਵਿੱਚ, ਔਰ ਉਸ ਵੇਲੇ ਅਸੀਂ ਇੱਥੇ ਟਰੈਪ ਕੀਤਾ ਸੀਗਾ। ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਰੰਗੇ ਹੱਥੀਂ ਬਰਾਈਬ ਲੈਂਦੇ ਹੋਇਆਂ ਫੜਿਆ ਸੀਗਾ ਔਰ ਉਹ ਅਜੇ ਤੱਕ ਜੇਲ੍ਹ 'ਚ ਨੇ।
ਸਰ, ਡਿਪਾਰਟਮੈਂਟ ਦੀ ਆਪਣੀ ਕਾਰਵਾਈ ਹੈ ਜਾਂ ਕਿਸੇ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਗਈ?
ਨਹੀਂ ਜੀ, ਇਹ ਡਿਪਾਰਟਮੈਂਟ ਦੀ ਆਪਣੀ ਕਾਰਵਾਈ ਹੈ, ਕੋਈ ਸ਼ਿਕਾਇਤ
ਏਜੰਟਾਂ ਦੀ ਜਿਹੜਾ ਭਰਮਾਰ ਰਹਿੰਦੀ ਹੈ ਇੱਥੇ, ਉਹਦੇ ਬਾਰੇ ਕੀ?
ਪਾਰਡਨ?
ਏਜੰਟ ਕਾਫੀ ਘੁੰਮਦੇ ਰਹਿੰਦੇ ਨੇ
ਝੁੰਡ ਬਣਾ ਕੇ ਖਲੋਤੇ।
ਦੇਖੋ, ਪਤਾ ਕੀ ਹੈ, ਇਹਦੇ 'ਚ ਪ੍ਰੋਬਲਮ ਕੁਝ ਏਜੰਟਾਂ ਦੀ ਤੇ ਹੈ ਹੀ ਹੈ, ਫਿਰ ਲੋਕੀ ਵੀ ਜਿਹੜੇ ਨੇ ਨਾ, ਉਹ ਥੋੜ੍ਹੇ ਜਿਹੇ ਇਲਿਟਰੇਸੀ ਹੋਣ ਕਰਕੇ ਉਹ ਵੀ ਚਾਹੁੰਦੇ ਨੇ ਵੀ ਸਾਨੂੰ ਰੈਡੀਮੇਡ ਕੰਮ ਮਿਲ ਜੇ, ਫਾਈਲ ਸਾਡੀ ਤਿਆਰ ਕਰ ਦਿਓ ਜੀ, ਤੇ ਉਹ ਆਪਣਾ ਕੰਮ ਆਪ ਕਈ ਨਹੀਂ ਕਰ ਸਕਦੇ। ਮੈਂ ਦੇਖਿਆ ਸਵੇਰੇ ਟਰੈਕ ਦੇ ਵਿੱਚ ਪੰਜ ਜਿਹੜੇ ਸੀਗੇ ਟੈਸਟ ਦੇਣ ਆਏ ਸੀ, ਉਹਨਾਂ ਵਿੱਚੋਂ ਤਿੰਨ ਜਿਹੜੇ ਏਜੰਟਾਂ ਦੇ ਥਰੂ ਆਏ ਸੀ, ਦੋ ਨੇ ਆਪਣੇ ਆਪ, ਉਹਨਾਂ ਦੇ ਹਸਬੈਂਡ ਨੇ ਆਪਣੇ ਆਪ ਆਨਲਾਈਨ ਅਪਲਾਈ ਕੀਤਾ ਸੀ। ਸੋ ਅਵੇਅਰਨੈਸ ਦੀ ਲੋੜ ਹੈਗੀ ਆ ਵੀ ਸਾਈਟ ਤੇ ਜਾਓ, ਗਵਰਨਮੈਂਟ ਸਾਈਟ ਤੇ ਜਾਓ, ਆਪਣੇ ਆਪ ਅਪਲਾਈ ਕਰੋ, ਆਪਣੇ ਨੂੰ ਲਿਟਰੇਸੀ ਆਪਣਾ ਲੈਵਲ ਥੋੜ੍ਹਾ ਜਿਹਾ ਵਧੀਆ ਕਰੋ ਤੇ ਆਪਣੇ ਆਪ ਕੰਮ ਕਰਨ ਦੀ ਆਪਾਂ ਕੋਸ਼ਿਸ਼ ਕਰੀਏ ਵੀ ਬਿਨਾਂ ਏਜੰਟਾਂ ਦੇ ਅਸੀਂ ਸਿੱਧੇ ਆਪਣਾ ਕੰਮ ਆਪ ਕਰਾ ਸਕੀਏ।
Thank you sir.
ਜਨਾਬ, ਲੋਕੀ ਕਹਿੰਦੇ ਵੀ ਹੁੰਦਾ ਹੀ ਨਹੀਂ, ਬਿਨਾਂ ਏਜੰਟਾਂ ਤੋਂ ਆਉਂਦੇ ਆ, ਕੰਮ ਨਹੀਂ ਹੋ ਪਾਉਂਦਾ।
ਕੋਈ ਤੇ ਕੋਈ ਫਰਾਡ ਕੱਢ ਦਿੰਦੇ ਵਿੱਚੋਂ।
ਜੇ ਇਹੋ ਜਿਹੀ ਗੱਲ ਹੈ ਤੇ ਸਾਡੇ ਕੋਲ ਆਓ, ਅਸੀਂ ਇਸੇ ਵਾਸਤੇ ਬੈਠੇ ਹਾਂ। ਜੇ ਸਾਡੇ ਕੋਲ ਕੋਈ ਪੈਸਾ ਮੰਗਦਾ, ਸਾਡੇ ਕੋਲ ਆਓ, ਅਸੀਂ ਤੁਹਾਨੂੰ ਦੱਸਾਂਗੇ ਅੱਗੇ ਕੀ ਕਰਨਾ ਤੇ ਅਸੀਂ ਉਹਨੂੰ ਆਪਣੀ ਜਗ੍ਹਾ ਪਹੁੰਚਾਵਾਂਗੇ। ਜਿੱਦਾਂ ਇੱਥੇ ਆਪਣਾ ਜੇਡੀ ਸੀਗਾ ਪਹਿਲਾਂ ਤੇ ਇੱਕ ਮੁਕੇਸ਼ ਸੀਗਾ, ਉਹਨਾਂ ਨੂੰ ਅਸੀਂ ਜੇਲ੍ਹ ਪਹੁੰਚਾਇਆ ਹੀ ਹੈ।
ਜਨਾਬ, ਨਾਮ ਦੱਸ ਦਿਓ।
ਇਹਦੇ ਵਿੱਚ ਜ਼ੀਰੋ ਟੋਲਰੈਂਸ ਹੈ ਜੀ। ਮੇਰਾ ਨਾਮ ਸੁਖਵਿੰਦਰਪਾਲ ਸਿੰਘ, DSP ਵਿਜੀਲੈਂਸ bureau Pathankot.
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.